ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦੋ ਅਪ੍ਰੈਲ ਸਾਡੀ ਮੈਰਿਜ ਐਨੀਵਰਸਰੀ ਸੀ ਔਰ ਅਸੀਂ ਇਸ ਐਨੀਵਰਸਰੀ ਨੂੰ ਖੁੱਲ੍ਹ ਕੇ ਮਨਾ ਤਾਂ ਨਹੀਂ ਸਕੇ, ਪਰ ਘਰੇ ਇੱਕ ਛੋਟਾ ਜਿਹਾ ਕੇਕ ਲਿਆ ਕੇ ਕੱਟ ਰਹੇ ਹਾਂ। ਸੋ ਆਪਾਂ ਛੋਟਾ ਜਿਹਾ ਵਲੌਗ ਪਾ ਕੇ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਇਹ ਜਿਹੜੀ ਸਾਡੀ ਫਸਟ ਐਨੀਵਰਸਰੀ ਉਸ ਨੂੰ ਅਸੀਂ ਕਿੱਦਾਂ ਸੈਲੀਬ੍ਰੇਟ ਕਰ ਰਹੇ ਹਾਂ। ਸੋ ਕੁੱਲ ਮਿਲਾ ਕੇ ਲਗਭਗ ਅਸੀਂ ਤਿਆਰੀਆਂ ਕਰ ਚੁੱਕੇ ਹਾਂ। ਅੱਗੇ ਅਸੀਂ ਤੁਹਾਨੂੰ ਵਿਖਾਵਾਂਗੇ ਕਿਵੇਂ ਕਿਵੇਂ ਅਸੀਂ ਇੰਜੋਏ ਕਰਦੇ ਹਾਂ।
ਹਾਂਜੀ, ਤੇ ਮਤਲਬ ਦੋ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਜੀ ਮੈਨੂੰ ਗੋਡ ਨੇ ਗਿਫਟ ਦਿੱਤਾ ਸੀ। ਸੋ ਮੇਰੇ ਲਈ ਜ਼ਿੰਦਗੀ ਲਈ ਸਭ ਤੋਂ ਵੱਡਾ ਇਹ ਗਿਫਟ ਆ ਜੀ। ਸੋ ਬਾਕੀ ਤੁਹਾਡਾ ਸਾਰਿਆਂ ਦਾ ਪਿਆਰ ਬਣਿਆ ਰਹੇ ਜੀ ਸਾਡੇ ਨਾਲ, ਤੇ ਸਾਨੂੰ ਵਿਸ਼ੇਸ਼ ਬਹੁਤ ਜਣਾਂ ਦੀਆਂ ਆਈਆਂ। ਸਾਰਿਆਂ ਦਾ ਬਹੁਤ ਬਹੁਤ thank you ਜੀ ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਦਿੱਤੀਆਂ ਜੀ।
ਹਾਂਜੀ, ਔਰ ਸਪੈਸ਼ਲੀ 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 ਉਹਨਾਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਬਹੁਤ ਸਾਰੇ ਕਮੈਂਟ ਕੀਤੇ। ਅੱਜ ਇੰਨੇ ਕੁ ਕਮੈਂਟ ਸੀ ਕਿ ਮੈਂ ਸਾਰਾ ਦਿਨ ਰਿਪਲਾਈ ਕਰਦਾ ਕਰਦਾ ਥੱਕਿਆ ਨਹੀਂ, ਮੈਂ ਰਿਪਲਾਈ ਕਰਦਾ ਹੀ ਰਿਹਾ, ਹੁਣ ਵੀ ਆ ਕੇ ਰਿਪਲਾਈ ਕੀਤੇ ਆ। ਸੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਬਹੁਤ ਜਲਦੀ ਅਗਲੇ ਟੇਕ ਦੇ ਵਿੱਚ, ਜਦੋਂ ਆਪਾਂ ਕੇਕ ਵਗੈਰਾ ਕੱਟਾਂਗੇ।
ਸੋ ਅਸੀਂ ਫੈਮਿਲੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਛੋਟਾ ਜਿਹਾ। ਸੋ ਇਸ ਸਾਡੇ ਫੈਮਿਲੀ ਸੈਲੀਬ੍ਰੇਸ਼ਨ ਨੂੰ ਜ਼ਰੂਰ ਪਿਆਰ ਦਿਓ ਜੀ, ਔਰ ਤੁਸੀਂ ਵੀ ਸਾਡੀ ਫੈਮਿਲੀ, ਤੁਸੀਂ ਵੀ ਸਾਡੇ ਨਾਲ ਰਹੋ ਜੀ। Thank you.
ਔਰ ਬਲੈਸਸ ਦਿਓ ਜੇ ਕਿ ਅਗਲੀ ਵਾਰੀ ਜਿਹੜੀ ਸਾਡੀ ਨੈਕਸਟ ਐਨੀਵਰਸਰੀ ਆਊਗੀ, ਉਦੋਂ ਆਪਾਂ ਕੋਸ਼ਿਸ਼ ਕਰਾਂਗੇ, ਪਰਮਾਤਮਾ ਮਿਹਰ ਕਰੇ ਕਿ ਆਪਾਂ ਨੂੰ ਇੰਨੇ ਕੁ ਜੋਗਾ ਕਰਦੇ ਆਪਾਂ ਸਾਰਿਆਂ ਨੂੰ ਇਨਵਾਈਟ ਕਰ ਸਕੀਏ।
ਹਾਂਜੀ।
ਲਓ ਜੀ, ਕਰੋ ਜੀ ਦਰਸ਼ਨ ਸਾਡੀ ਐਨੀਵਰਸਰੀ ਦੇ ਕੇਕ ਦੇ। ਤੇ ਇੱਧਰ ਬੈਠੀ ਹੋਈ ਹੈ ਜੀ ਨੰਨੀ ਪਰੀ ਸੱਜ ਕੇ ਕੇਕ ਕਟਾਉਣ ਵਾਸਤੇ, ਕਿਉਂਕਿ ਸਾਡੀ ਫਸਟ ਐਨੀਵਰਸਰੀ ਦਾ ਜਿਹੜਾ ਕੇਕ ਹੈ ਸਾਡੀ ਨੰਨੀ ਪਰੀ ਕਟਾਊਗੀ ਸਾਡੇ ਨਾਲ। ਸੋ ਹੁਣ ਸਾਡੀ ਕੇਕ ਕੱਟਣ ਦੀ ਤਿਆਰੀ ਆ। ਬਸ ਸਾਡੇ ਕੁਛ ਕੁ ਆਉਣ ਵਾਲੇ ਉਹ ਪਰੇ ਫਿਰਦੇ ਆ, ਹਜੇ ਉਹ ਵਿਹਲੇ ਨਹੀਂ ਹੋਏ। ਅਸੀਂ ਕਰ ਰਹੇ ਹਾਂ ਬਸ ਉਹਨਾਂ ਦੀ ਵੇਟ। ਅਸੀਂ ਤਿੰਨੇ ਹੋ ਗਏ ਸੀ ਫਟਾਫਟ ਤਿਆਰ, ਨੰਨੀ ਪਰੀ, ਮੈਂ ਤੇ ਮੈਡਮ ਜੀ। ਸੋ ਅਸੀਂ ਤਿਆਰੀ ਤਿਊਰੀ ਕਰਕੇ ਬੈਠ ਚੁੱਕੇ ਹਾਂ। ਸੋ ਦੇਖਦੇ ਹਾਂ ਫਿਰ ਹੁਣ ਕਿੰਨੀ ਕੁ ਦੇਰ ਨੂੰ ਸਾਰੇ ਜਣੇ ਆਉਣਗੇ।
ਹਾਂਜੀ, ਤੋ ਅਸੀਂ ਹੁਣ ਕੇਕ ਕੱਟ ਰਹੇ ਹਾਂ ਜੀ। ਆ ਜਾ ਹੁਣ ਇੱਧਰ ਕਟਵਾ ਨਾਲ। ਚੱਲ ਬੋਲ ਹੁਣ।
ਬੋਲ ਬੋਲ, ਹੱਸੀ ਜਾਂਦੀ ਅੱਗੋਂ, ਬੋਲ।
Happy anniversary, happy anniversary.
ਕਿੰਨਵੀਂ?
ਫਸਟ.
ਬੋਲੂ ਕੀ ਵੇਖੀ ਜਾਂਦਾ?
ਆ ਸਾਰੇ ਗਾਇਜ਼ ਲਈ, ਤੁਹਾਡੇ ਲਈ ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਦਿੱਤੀਆਂ, ਇੰਨਾ ਪਿਆਰ ਦਿੱਤਾ। ਤੇ ਆਹ ਬਾਈਟ ਮੇਰੇ ਸਿੱਧੂ ਸਾਹਿਬ ਲਈ, ਆ ਮੇਰੀ ਮਦਰ ਇਨ ਲਾ ਜੀ। ਔਰ ਦੱਸਿਓ ਜੀ ਸਾਡੀ ਜਿਹੜੀ ਛੋਟੀ ਜਿਹੀ ਫੈਮਿਲੀ ਤੁਹਾਨੂੰ ਕਿੱਦਾਂ ਲੱਗੀ।
ਤੇ ਇੱਧਰ ਮਿਲੋ ਜੀ, ਇਹ ਨੇ ਨੰਨੀ ਪਰੀ ਦੇ ਮੰਮੀ ਜੀ, ਮਤਲਬ ਕਿ ਸਾਡੇ ਵੱਡੇ ਭਾਬੀ ਜੀ, ਤੇ ਇਹ ਨੇ ਨੰਨੀ ਪਰੀ ਦੇ ਪਾਪਾ ਜੀ, ਵੱਡੇ ਵੀਰ ਜੀ। ਸੋ ਸਾਰੀ YouTube family ਨੂੰ ਹਾਈ ਕਰਦੇ ਹੋਏ, ਇੱਥੇ ਜਿਹੜੀ ਮਾਈਕ ਦੀ ਆਵਾਜ਼ ਬੰਦ ਹੋ ਚੁੱਕੀ ਹੈ, ਪਰ ਸਾਰੇ ਹੈਪੀ ਐਨੀਵਰਸਰੀ ਕਹਿ ਰਹੇ ਸੀ। ਤੇ ਆਹ ਆ ਜੀ ਸਾਡਾ ਲੱਲੂ ਰਾਮ, ਜਿਹਨੂੰ ਤੁਸੀਂ ਅਕਸਰ ਹੀ YouTube ਤੇ ਸ਼ਾਰਟਸ ਦੇ ਵਿੱਚ ਵੇਖਦੇ ਰਹਿੰਦੇ ਹੋ। ਤੇ ਮੈਡਮ ਜੀ ਨੂੰ ਕਹਿ ਰਹੇ ਸੀ ਕਿ ਸਾਨੂੰ ਵਿਸ਼ ਕਰੋ, ਤੇ ਇਹਨੇ ਫਿਰ ਕਿਹਾ ਜੀ ਹੈਪੀ ਐਨੀਵਰਸਰੀ। ਤੇ ਹੁਣ ਵਾਰੀ ਹੈ ਜੀ ਨੈਕਸਟ ਨੰਨੀ ਪਰੀ ਦੀ, ਜੋ ਕਿ ਸਾਰਿਆਂ ਦੀ ਪਿਆਰੀ, ਸਾਡੀ ਵੀ ਤੇ ਤੁਹਾਡੀ ਵੀ, ਸਾਰੀ YouTube family ਦੀ। ਲਓ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਹਾਂਜੀ ਪਿਆਰੇ ਦੋਸਤੋ, ਫਿਰ ਹੁਣ ਕਮੈਂਟ ਕਰਕੇ ਜ਼ਰੂਰ ਦੱਸੋ ਇਹ ਜਿਹੜਾ ਸਾਡਾ ਫੈਮਿਲੀ ਸੈਲੀਬ੍ਰੇਸ਼ਨ ਆ ਛੋਟਾ ਜਿਹਾ, ਤੁਹਾਨੂੰ ਕਿੱਦਾਂ ਦਾ ਲੱਗਿਆ, ਹਨਾ?
ਤੇ ਇਹ ਜੀ ਸਾਡੀ ਫੈਮਿਲੀ ਵੱਲੋਂ ਸਾਨੂੰ ਪਿਆਰ ਮਿਲਿਆ। ਕਹਿੰਦੇ ਵੀ ਪੈਸੇ ਨਾਲ ਇਨਸਾਨ ਵੱਡਾ ਨਹੀਂ ਹੁੰਦਾ, ਵੱਡਾ ਹੁੰਦਾ ਤਾਂ ਪਿਆਰ ਮੁਹੱਬਤ ਦੇ ਨਾਲ। ਤੇ ਹੁਣ ਸਾਨੂੰ ਮੰਮੀ ਜੀ ਵੀ ਦੇ ਰਹੇ ਨੇ ਆਪਣੇ ਵੱਲੋਂ ਪਿਆਰ ਤੇ ਆਸ਼ੀਰਵਾਦ। ਸੋ ਬਹੁਤ ਸਕੂਨ ਮਿਲਿਆ ਦਿਲ ਨੂੰ ਫੈਮਿਲੀ ਦੇ ਵਿੱਚ ਇੰਜੋਏ ਕਰਕੇ। ਸੋ ਠੀਕ ਆ ਪਿਆਰੇ ਦੋਸਤੋ, ਸਾਰਿਆਂ ਨੇ ਕੀਤੀ ਬਾਏ ਬਾਏ। ਸੋ ਮਿਲਦੇ ਆ ਸਾਰਿਆਂ ਨੂੰ ਨੈਕਸਟ ਵਲੌਗ 'ਚ।